ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਔਰਤ। ਸਵੇਰੇ ਅੱਖ ਖੁੱਲ੍ਹਦੇ ਹੀ ਜਦੋਂ ਮੈਂ ਉੱਠ ਕੇ ਬਾਹਰ ਆਇਆ ਤਾਂ ਸ਼੍ਰੀਮਤੀ ਜੀ ਰਸੋਈ ਦੇ ਕੰਮ ਵਿੱਚ ਰੁੱਝੀ ਹੋਈ ਸੀ। ਮੈਂ ਲੌਬੀ ਵਿੱਚ ਕੁਰਸੀ 'ਤੇ ਬੈਠਾ ਤਾਂ ਉਹ ਮੇਰੇ ਲਈ ਪਾਣੀ ਦਾ ਗਲਾਸ ਲੈ ਆਈ। ਉਸ ਦੀ ਤੋਰ ਦੱਸਦੀ ਸੀ ਕਿ ਕਮਰ ਦਾ ਦਰਦ ਫੇਰ ਸ਼ੁਰੂ ਹੋ ਗਿਆ ਹੈ। ਮੈਨੂੰ ਉਸ ਉੱਤੇ ਬੜਾ ਤਰਸ ਆਇਆ। ਨੌਕਰੀ, ਘਰ ਦਾ ਕੰਮ ਤੇ ਉੱਪਰੋਂ ਬੱਚਿਆਂ ਦੀ ਜ਼ਿੰਮੇਵਾਰੀ ਉਸ ਨੂੰ ਆਰਾਮ ਕਿਹੜਾ ਕਰਨ ਦਿੰਦੀ ਸੀ। ਚਾਹ ਦਾ ਕੱਪ ਫੜਾਉਣ ਲੱਗੀ ਤਾਂ ਮੈਂ ਕਿਹਾ, ਅੱਜ ਐਤਵਾਰ ਹੈ, ਥੋੜ੍ਹਾ ਆਰਾਮ ਕਰ ਲੈਂਦੀ ਘੜੀ ਪਲ। ਉਹ ਸਿਰਫ਼ ਫਿੱਕਾ ਜਿਹਾ ਮੁਸਕਰਾਈ ਤਾਂ ਮੈਂ ਕਿਹਾ, ਛੱਡ ਕੁਝ ਕਰਨ ਨੂੰ, ਮੈਂ ਬਾਜ਼ਾਰੋਂ ਫੜ ਲਿਆਉਣਾ ਸਵੇਰ ਦੇ ਨਾਸ਼ਤੇ ਲਈ ਕੋਈ ਚੀਜ਼। ਤੂੰ ਪੈ ਜਾ ਆਰਾਮ ਨਾਲ, ਸ਼ਾਇਦ ਕੁਝ ਠੀਕ ਹੋ ਜਾਵੇ। ਮੇਰੀ ਗੱਲ 'ਤੇ ਉਸਨੇ ਸਹਿਮਤੀ ਭਰ ਦਿੱਤੀ। ਦੋਵੇਂ ਬੱਚੇ ਵੀ ਲੇਟ ਉੱਠੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਬਾਜ਼ਾਰੋਂ ਨਾਸ਼ਤਾ ਲੈਣ ਚੱਲਿਆਂ ਤਾਂ ਦੋਵੇਂ ਝਟਪਟ ਤਿਆਰ ਹੋ ਕੇ ਨਾਲ ਹੀ ਤੁਰ ਪਏ। ਅਸੀਂ ਨਾਸ਼ਤਾ ਪੈਕ ਕਰਵਾ ਲਿਆਏ। ਨਾਸ਼ਤਾ ਖ਼ਤਮ ਕਰਕੇ ਮੈਂ ਅਖ਼ਬਾਰ ਦੀਆਂ ਇੱਕ ਦੋ ਸੁਰਖੀਆਂ ਹੀ ਦੇਖੀਆਂ ਸਨ ਕਿ ਘਰ ਦੀ ਕਾਲ ਬੈਲ ਖੜਕੀ ਤੇ ਮੈਂ ਦੇਖਿਆ ਮਾਮਾ ਮਾਮੀ ਜੀ ਅੰਦਰ ਆ ਰਹੇ ਸਨ। ਸ਼੍ਰੀਮਤੀ ਜੀ ਤੁਰੰਤ ਉੱਠ ਕੇ ਆ ਹਾਜ਼ਰ ਹੋਏ। ਮੱਥਾ ਟੇਕ ਕੇ ਚਾਹ ਪਾਣੀ ਵਿੱਚ ਰੁੱਝ ਗਏ। ਹੁਣ ਲੱਗਦਾ ਸੀ ਜਿਵੇਂ ਉਹ ਬਿਲਕੁਲ ਠੀਕ ਹੋਵੇ। ਗੱਲਾਂ ਬਾਤਾਂ ਕਰਦਿਆਂ ਦੁਪਹਿਰ ਹੋ ਗਈ। ਮਾਮਾ ਮਾਮੀ ਜੀ ਨੇ ਸ਼ਹਿਰ ਵਿੱਚ ਕਿਸੇ ਵਿਆਹ 'ਤੇ ਜਾਣਾ ਸੀ। ਉਹ ਉੱਠ ਕੇ ਗਏ ਤਾਂ ਉਰੀ ਵਾਂਗੂੰ ਘੁੰਮ ਰਹੀ ਸ਼੍ਰੀਮਤੀ ਇੱਕਦਮ ਬੈਠ ਗਈ। ਅੱਖਾਂ ਵਿਚਲੇ ਹੰਝੂ ਉਸਦੇ ਦੁੱਖ ਨੂੰ ਬਿਆਨ ਕਰ ਰਹੇ ਸਨ। ਮੈਂ ਉਸ ਨੂੰ ਦਰਦ ਦੀ ਗੋਲੀ ਦਿੱਤੀ ਤੇ ਆਰਾਮ ਕਰਨ ਲਈ ਆਖਿਆ। ਮੈਂ ਦੁਪਹਿਰ ਦਾ ਖਾਣਾ ਵੀ ਬਾਜ਼ਾਰੋਂ ਹੀ ਲੈ ਆਉਣ ਦਾ ਕਹਿ ਉਸ ਨੂੰ ਆਰਾਮ ਕਰਨ ਲਈ ਬੜੀ ਮੁਸ਼ਕਲ ਨਾਲ ਮਨਾਇਆ। ਮੈਂ ਦੋਵਾਂ ਬੱਚਿਆਂ ਨੂੰ ਨਾਲ ਲੈ ਕੇ ਬਾਜ਼ਾਰ ਵੱਲ ਨੂੰ ਤੁਰਨ ਤੋਂ ਪਹਿਲਾਂ ਬੈੱਡਰੂਮ ਵਿੱਚ ਆ ਕੇ ਦੇਖਿਆ, ਦਰਦ ਦੀ ਗੋਲੀ ਦੇ ਅਸਰ ਹੇਠ ਉਸਦੀ ਅੱਖ ਲੱਗ ਗਈ ਸੀ। ਮੈਂ ਮੁੜਨ ਹੀ ਲੱਗਾ ਸੀ ਕਿ ਦਰਵਾਜ਼ੇ ਦੀ ਘੰਟੀ ਨੇ ਕਿਸੇ ਆਉਣ ਦੀ ਸੂਚਨਾ ਦਿੱਤੀ। ਮੈਂ ਮਨ ਵਿੱਚ ਖਿਝਿਆ, ਦੁਪਹਿਰ ਦੇ ਦੋ ਵਜੇ ਕੌਣ ਆ ਗਿਆ? ਬਾਹਰ ਆ ਕੇ ਦੇਖਿਆ, ਭੂਆ ਜੀ ਦੀ ਵੱਡੀ ਬੇਟੀ ਤੇ ਉਸਦਾ ਪਤੀ ਆ ਪਹੁੰਚੇ ਸਨ। ਉਹ ਇੱਥੇ ਕਿਸੇ ਭੋਗ 'ਤੇ ਜਾ ਕੇ ਆਏ ਸਨ। ਪਤਨੀ ਤੁਰੰਤ ਉੱਠ ਕੇ ਉਹਨਾਂ ਦੀ ਸੇਵਾ ਵਿੱਚ ਜੁਟ ਗਈ। ਉਹਨਾਂ ਦੇ ਨਾ-ਨਾ ਕਰਦੇ ਖਾਣਾ ਤਿਆਰ ਕੀਤਾ। ਖਾਣੇ ਤੋਂ ਬਾਅਦ ਕਾਫੀ ਤੇ ਸਾਰਾ ਸਮਾਨ ਦੋਵੇਂ ਨਨਾਣ ਭਰਜਾਈ ਕਾਫੀ ਸਾਰਾ ਸਮਾਂ ਦੋਵੇਂ ਨਨਾਣ ਭਰਜਾਈ ਗੱਲਾਂ ਮਾਰਦੀਆਂ ਰਹੀਆਂ। ਫਿਰ ਹੁਣ ਫਿਰ ਉਸਦੇ ਚਿਹਰੇ 'ਤੇ ਮੁਸਕਰਾਹਟ ਸੀ। ਸ਼ਾਮ ਦੀ ਚਾਹ ਪੀ ਕੇ ਮਹਿਮਾਨਾਂ ਨੇ ਵਿਦਾ ਲਈ ਤਾਂ ਬੇਟੇ ਨੇ ਦੱਸਿਆ, ਮੰਮੀ ਕਮਰੇ ਵਿੱਚ ਪਈ ਰੋ ਰਹੀ ਹੈ। ਉਸਦਾ ਚਿਹਰਾ ਦੁੱਖਾਂ ਨਾਲ ਭਰਿਆ ਪਿਆ ਸੀ। ਮੈਂ ਕਿਹਾ, ਕੀ ਗੱਲ ਹੋਈ ਤਾਂ ਉਸਨੇ ਦੱਸਿਆ ਕਿ ਦਰਦ ਬਰਦਾਸ਼ਤ ਦੇ ਬਾਹਰ ਹੈ। ਕੰਮ ਵਾਲੀ ਦਾ ਫੋਨ ਆਇਆ ਉਸਦੇ ਫੋਨ 'ਤੇ ਆਇਆ ਉਸਨੇ ਆਉਣ ਤੋਂ ਮਨ੍ਹਾ ਕਰ ਦਿੱਤਾ ਸੀ। ਉਸਨੇ ਆਪਣੇ ਆਪ ਨੂੰ ਠੀਕ ਕੀਤਾ ਤੇ ਸਾਡੇ ਰੋਕਦੇ ਰੋਕਦੇ ਕੰਮ ਵਿੱਚ ਲੱਗ ਗਈ। ਬੱਚਿਆਂ ਤੇ ਮੈਂ ਵੀ ਮਦਦ ਕਰਨ ਦੀ ਕੋਸ਼ਿਸ਼ ਕੀਤੀ। ਉਹ ਹੁਣ ਦਰਦ ਨੂੰ ਜ਼ਬਤ ਕਰਕੇ ਸ਼ਾਂਤ ਚਿੱਤ ਕੰਮ ਕਰ ਰਹੀ ਸੀ। ਹੁਣ ਮੈਂ ਧਿਆਨ ਦਿੱਤਾ ਕਿ ਦਫ਼ਤਰ ਦੀ ਬੇਚੈਨੀ ਵਿੱਚ ਜਦੋਂ ਮੈਂ ਗੁੱਸੇ ਵਿੱਚ ਬੋਲਦਾ ਸੀ ਤਾਂ ਉਹ ਚੁੱਪ ਕਰਕੇ ਸੁਣ ਲੈਂਦੀ ਸੀ। ਬੱਚਿਆਂ ਨੂੰ ਇੱਕ ਮਿੰਟ ਵਿੱਚ ਅੱਗ ਬਬੂਲਾ ਹੋਈ ਝਿੜਕਾਂ ਦੇ ਰਹੀ ਹੁੰਦੀ ਤੇ ਦਸ ਮਿੰਟਾਂ ਬਾਅਦ ਉਹਨਾਂ ਨਾਲ ਖੇਡ ਰਹੀ ਹੁੰਦੀ। ਅੱਜ ਮਹਿਸੂਸ ਹੋ ਰਿਹਾ ਕਿ ਔਰਤ ਨੂੰ ਗ੍ਰਹਿਸਤੀ ਦੀ ਗੱਡੀ ਖਿੱਚਣ ਲਈ ਕਿੰਨੇ ਚਿਹਰੇ ਧਾਰਨ ਕਰਨੇ ਪੈਂਦੇ ਹਨ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।